ਫਸ ਗਏ ਤਾਂ
ਕਿੱਦਾਂ ਪਾਪਾ, ਇੱਕ ਵਾਰੀ ਫੇਰ ਦੱਸੋ ਕੀ ਕਰਕੇ ਆਈ ਗੱਲ ਆ?
ਕੱਲ ਮੈਗੀ ਲੈਣ ਨਹੀਂ ਗਈ?
ਹਾਂ।
ਉੱਥੇ ਐਕਟਿਵਾ ਪੈਟਰੋਲ ਖਤਮ ਹੋ ਗਿਆ, ਉੱਥੇ ਗਲੀ ਛੱਡ ਆਈ ਹੈ ਤੇਰੇ।
ਦੇਖ ਸਕਦੇ ਹੋ ਤੁਸੀਂ, ਸ਼ਾਹੂਕਾਰ ਬੰਦੇ ਦੇਖ ਸਕਦੇ ਤੁਸੀਂ ਕਿ ਜਿੱਥੇ ਪੈਟਰੋਲ ਮੁੱਕ ਗਿਆ ਉੱਥੇ ਐਕਟਿਵਾ ਛੱਡ ਆਉਂਦੇ ਆ, ਦੇਖ ਲਓ।
ਸ਼ਾਹੂਕਾਰ ਬੰਦੇ।
ਤੇ ਹੁਣ ਮੈਂ ਕੀ ਕਰਦੀ?
ਤੇ ਯਾਰ ਤੂੰ ਦੱਸ ਤਾਂ ਸਹੀ ਘੱਟੋ ਘੱਟ ਕਿ ਐਕਟਿਵਾ ਦਾ ਖਤਮ ਹੋ ਗਿਆ ਉਹ।
ਦੱਸਿਆ ਰਾਤੀ 11 ਵਜੇ ਉਹਨੇ ਨਾਲ ਹੀ ਤੇ।
ਰਾਤੀ 11 ਵਜੇ?
ਆਹੋ।
ਤੇ ਫਿਰ ਕੌਣ ਲੈ ਕੇ ਆਇਆ?
ਆਪੇ ਹੀ ਲੈ। ਮੈਂ ਨਹੀਂ ਜਾਂਦਾ ਹੁੰਦਾ।
ਯਾਰ, ਏਦਾਂ ਕਾਹਨੂੰ ਬੋਲਦੇ ਆ?
ਕਿੱਥੇ ਛੱਡ ਕੇ ਆ ਗਈ?
ਉਹ ਨਾਲ ਦੀ ਗਲੀ 'ਚ।
ਨਹੀਂ, ਕਿੱਦਾਂ ਮੈਂ ਉੱਥੇ ਕੋਈ ਹੈਗਾ ਵਾਕਫ ਹੈਗਾ ਕਿਸੇ ਨੂੰ?
ਮੈਂ ਪੈਦਲ ਆ ਗਈ ਸੀ ਵਾਪਸ।
ਤੇ ਕਿਸੇ ਨੂੰ ਦੱਸਿਆ ਵੀ ਨਹੀਂ?
ਸੜਕ ਤੇ ਖੜੀ ਕਰ ਰਹੀ, ਮੈਂ ਵਾਕਫ ਨੂੰ ਕੀ ਕਰਨਾ?
ਤੇ ਕਹਿੰਦੀ ਸੜਕ ਤੇ ਖੜੀ ਕਰ ਆਈ। ਕੋਈ ਨਹੀਂ, ਆਪਣਾ ਡਾਕਟਰ ਇੱਕ ਮਿੱਤਰ ਹੈਗਾ, ਹੁਣੇ ਆਪਾਂ ਸਟੋਰੀ ਪਾਈ ਆ ਤੈਨੂੰ।
ਅੰਮ੍ਰਿਤਸਰ ਤੇ ਪਾਗਲਖਾਨਾ ਬੰਦ ਹੋ ਗਿਆ ਹੈ।
ਅੰਮ੍ਰਿਤਸਰ ਪਾਗਲਖਾਨਾ ਬੰਦ ਹੋ ਗਿਆ।
ਆਗਰੇ ਜਾਣਾ।
ਨਹੀਂ, ਡਾਕਟਰ ਹੈਗਾ, ਦਵਾਈ ਵਧੀਆ ਖਵਾਉਂਦੇ ਤੈਨੂੰ, ਕੋਈ ਗੱਲ ਨਹੀਂ। ਵਧੀਆ ਦਵਾਈ, ਤੇਰਾ ਜਦੋਂ ਇਲਾਜ ਹੋਇਆ ਨਾ, ਆਪੇ ਤੈਨੂੰ ਅਕਲ ਆ ਜਾਣੀ ਆ। ਹੋ ਜਾ, ਕੋ ਖਾਣ ਨੂੰ ਬਣਾ ਕੇ ਲਿਆ।
ਮੈਂ ਨਹੀਂ।
ਪਾਣੀ ਲਿਆ ਚੱਲ ਬਣਾ ਕੇ।
ਨਾਰਾਜ਼ ਆ ਮੈਂ।
ਪਾਣੀ 'ਚ ਖੰਡ ਪਾ ਕੇ ਬਣਾ ਲਿਆ ਗਿਆ, ਮੈਂ ਬਣਾ ਲਿਆ।
ਪਿਛਲੀ ਵੀਡੀਓ 'ਚ ਚਪੇੜ ਪਈ ਹੈ ਇਹਨਾਂ ਨੇ, ਤਾਂ ਵੀਡੀਓ ਕੱਟਤੀ।
ਕਿਆ ਮੇਰੇ
ਆ ਏਦਾਂ ਪੈਂਦੀ ਹੁੰਦੀ ਤੇ ਚਪੇੜ ਇਹ ਏਦਾਂ।
ਨਹੀਂ ਆਏ ਨਹੀਂ ਮੰਮਾ।
ਆ ਦੇਖ, ਹੁਣ ਤਰਸ ਵੀ ਆਉਂਦਾ ਉਹਨੂੰ।
ਕਹਿ ਮੇਰੇ ਸਿਰ ਦੇ ਸਾਈਆਂ, ਮੇਰੀ ਵੀਡੀਓ ਡਿਲੀਟ ਕਰ ਦੇ।
ਕ੍ਰੌਪ ਕਰ ਦਿਓ ਮਾੜੀ ਕੁ ਯਾਰ।
ਸੁਣ ਲਿਓ, ਐ ਨਹੀਂ ਡਿਲੀਟ ਹੋਣੀ ਇਹ, ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋਣੇ ਆ। ਮੈਂ ਦੋ ਵਾਰ ਪਾਉਣੀ ਆ ਹੁਣ। ਕਿ ਕਿਹੜੀ ਕਲਿੱਪ ਕਰਕੇ ਕਹਿਣ ਡਈ ਐ? ਉਹ ਕਲਿੱਪ ਕਰਕੇ ਕਹਿਣ ਡਈ ਜਿਹਦੇ ਜਿਹਦਾ ਮੂੰਹ ਕਿੱਡਾ ਹੀ ਵੱਡਾ ਹੁੰਦਾ, ਐਡਾ ਵੱਡਾ ਮੂੰਹ ਆ।
ਏਡਾ ਵੀ ਨਹੀਂ ਵੱਡਾ ਗਗਨ।
ਗੰਨੂ, ਤੁਸੀਂ ਆ ਵੀ ਬੇਇੱਜ਼ਤੀ, ਜਾਓ ਛੋਟੇ ਮੂੰਹ ਵਾਲੀ ਲੱਭ ਲਓ।
ਚਲੋ ਜੀ, ਆਪਾਂ ਕੇਕ ਕੱਟਣ ਲੱਗੇ ਆ। ਰਾਜੂ, ਮਾਸਕ ਲਾ ਲਾ, ਹੁਣ ਮੈਂ ਚਪੇੜ ਮਾਰ ਕੇ ਲਾਵਾਂ।
ਰਾਜੂ, ਮਾਸਕ ਉਤਾਰ ਬੇਟੇ, ਇੱਥੇ ਕਿਤੇ ਕਰੋਨਾ ਵੜਿਆ ਅੰਦਰ।
ਓਏ, ਨੱਕ ਤੇ ਚੂਹਾ ਲੱਗਾ।
ਹੱਸ ਪਈ, ਹੱਸ ਪਈ, ਹੱਸ ਪਈ।
ਚਲੋ ਕੇਕ ਕੱਟੀਏ ਯਾਰ, ਚਲੋ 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 ਚਲੋ।
ਯਾਰ ਗੰਨੂ।
ਮੈਂ ਕੱਟਦਾ। ਕਿੱਥੇ ਆ ਮਾਚਿਸ, ਕਿੱਥੇ ਆ?
ਕੇਕ ਕੱਟੋ।
ਸੋ ਗਾਇਸ,
ਮੇਰਾ ਵੀ ਬਰਥਡੇ ਆਉਣ ਵਾਲਾ ਹੈ।
ਮੇਰਾ ਫੇਸ ਬਹੁਤ ਕਲੋਜ਼ ਆਇਆ ਸੀ, ਮੈਂ ਉਹ ਕੱਟ
ਆ ਦੇਖਿਆ, ਸੁਣ ਲਿਆ ਨਾ ਤੁਸੀਂ? ਸੁਣ ਲਿਆ ਨਾ? ਸੁਣ ਲਿਆ ਤੁਸੀਂ ਸਾਰੇ ਜਣਿਆਂ ਨੇ ਸੁਣਿਆ? ਸੁਣ ਲਿਆ ਨਾ ਤੁਸੀਂ? ਇਹਨੇ ਤੁਸੀਂ ਆਪ ਸੁਣਿਆ ਸਾਰੇ ਜਣਿਆਂ ਨੇ ਕੀ ਕਿਹਾ ਕਿ ਮੇਰਾ ਫੇਸ ਬੜਾ ਮੋਟਾ ਆ, ਤੁਸੀਂ ਉੱਥੋਂ ਕੱਟ ਦਿਓ। ਮਤਲਬ ਮੈਂ ਮੰਨਦੀ ਆ।
ਜਿਮ ਜਾਣ ਦੇ।
ਵੱਡੇ ਮੂੰਹ ਵਾਲੀ। ਅੱਜ ਦੇਖ ਸਕਦੇ ਗਿਫਟ ਲੈ ਕੇ ਆਈ ਸਨੇਹਾ, ਤੇ ਇਹ ਹੈਗੀ ਆ ਲੂਜ਼ ਮੋਸ਼ਨ ਦੀ ਦਵਾਈ।
ਗੰਨੂ ਯਾਰ।
ਤਾਂ ਫੇਰ ਕੀ ਹੋਇਆ? ਲੈ ਦੱਸ, ਲੂਜ਼ ਮੋਸ਼ਨ ਕਿਸੇ ਨੂੰ ਵੀ ਲੱਗ ਸਕਦੇ ਆ। ਤੇ ਬਾਕੀ ਤੁਸੀਂ ਕੀ ਆ ਗਿਫਟ ਦਿਖਾ, ਕਰੋ ਅਨਬਾਕਸਿੰਗ।
ਪਹਿਲਾਂ ਕੇਕ ਕੱਟ ਲਈਏ ਗੰਨੂ, ਪਰੇ ਹੋ ਜਾਓ ਤੁਸੀਂ।
ਕਾਲੀ ਨੂੰ ਵੀ ਸੱਦ ਕੇ ਰੁਕ ਜਾ, ਮੈਂ ਲਿਆ ਕਰਨਾ। ਰਾਜੂ।
ਮੈਂ ਮੋਟਾ, ਮੈਂ ਜਿਮ ਜੁਆਇਨ ਕਰਨਾ ਹੈ।
ਨੀ ਨਾ ਕਰ।
ਮੈਂ ਜਿਮ ਜੁਆਇਨ ਕਰਨਾ ਹੈ, ਮੈਂ ਜਿਮ ਜੁਆਇਨ ਕਰਨਾ ਹੈ ਯਾਰ, ਮੈਂ ਮੋਟਾ ਆ, ਜਿਮ ਜੁਆਇਨ ਕਰਨਾ ਹੈ। ਓਹ। ਮੈਂ ਜਿਮ ਐਟੀਟਿਊਡ ਲਵ you.
ਅੱਛਾ, ਹੋਣਿਆ ਲੱਗੀ।
Gym join.
ਆ ਲੱਗੀ ਨਾ ਮੇਰੀ ਫੋਟੋ ਜਨਾਨੀ ਦੀ ਮੇਰੇ ਨਾਲ।
ਵੇਖ ਲਈ ਆ ਮੈਂ।
ਸੋ ਮੈਂ ਸਾਰੇ ਘਰ ਚ ਲਵਾਉਂਗਾ, ਆਪਣੇ ਫੋਨ ਦਾ ਵਾਲਪੇਪਰ ਵੀ ਲਵਾਉਂਗਾ। ਤੂੰ ਕਰਕੇ ਦਿਖਾ ਜੋ ਕਰਨਾ।
ਉਹਨੇ ਕੀ ਕਰਨਾ?
ਦਿਲ 'ਚ ਫੋਟੋ ਹੋਣੀ ਚਾਹੀਦੀ ਆ, ਉਹਨਾਂ ਜਿਹਨੇ ਮਰਜ਼ੀ
ਇਹ ਆਏ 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 ਨਾ ਕਰ।
ਆ ਸਹੀ ਆ ਕਹਿੰਦਾ।
ਦਿਲ 'ਚ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ।
ਤੇ ਮੇਰੇ ਦਿਲ 'ਚ ਹੈਗੀ, ਉਹਨੂੰ ਪਤਾ ਆ।
ਔਰ ਰਿਸ਼ੀ ਕਪੂਰ ਨੇ ਲਾਈ ਨਾ ਚਾਂਦਨੀ ਫਿਲਮ ਚ।
ਲਾਈ ਹੀ ਗਿਆ। ਤੂੰ ਮੇਰੀ ਗੱਲ ਸੁਣ ਲੈ, ਤੂੰ ਜੇ ਕੋਈ ਤਿੜਫਿੜ ਕੀਤੀ, ਮੇਰੀ ਫੋਟੋ ਇੱਥੇ ਲਾ ਦੋ, ਮੈਂ ਕਿਹਾ ਚਪੇੜ ਦੇਖ ਲੈ, ਚਪੇੜ ਆ, ਥੱਪੜ ਦੇਖ ਲੈ, ਥੱਪੜ ਆ।
ਮੈਨੂੰ ਫੋਟੋ ਫਰੇਮ ਬਣਾ ਕੇ ਦਿਓ ਵੱਡੇ ਵੱਡੇ।
ਕੀ ਕੀ ਇਹ ਇੱਥੇ ਫੜ ਕੇ ਨਾ ਐ ਨੱਪ ਦੂੰਗਾ ਧੌਣ ਤੇਰੀ, ਜ਼ਿਆਦਾ ਬੋਲਦੀ ਆ।
ਐਂਟਰੀ 'ਚ ਮੇਰੀ ਵੱਡੀ ਫੋਟੋ।
ਓਏ ਕਹਿੰਦੀ ਓ ਓ ਓ ਲੋਕੋ, ਕਹਿੰਦੀ ਐਂਟਰੀ ਕਿੱਥੇ ਦੀ? ਐਂਟਰੀ ਕਾਲੇ ਮੂੰਹ ਵਾਲੀ ਹੈ, ਕਿੱਥੇ ਦੀ?
ਗਗਨ, ਤਮੀਜ਼ ਨਾਲ ਬੋਲਿਆ ਕਰ।
ਮੇਰੀ ਤੁਸੀਂ ਗੱਲ ਸੁਣ ਲਓ, ਆਪਣੀ ਕੁੜੀ ਨੂੰ ਸਮਝਾ ਲਓ, ਠੀਕ ਆ? ਆਪਣੀ ਕੁੜੀ ਨੂੰ ਸਮਝਾ ਕੇ ਰੱਖੋ ਮਾੜਾ ਜਿਹਾ ਕਿ ਮੇਰੇ ਕਿਸੇ ਚੀਜ਼।